ਵਿਆਹ ਲਈ ਸੂਟ ਸਵਾ ਲਏ?
ਹਾਂ।
ਲੈ, ਮੈਂ ਸੁਣਿਆ ਵੀ ਵਿਆਹ ਕੈਂਸਲ ਹੋ, ਐਂ ਤਾਂ ਨਹੀਂ ਹੁੰਦਾ?
ਜੀ, ਐਵੇਂ ਦਾ ਕੁਝ ਨਹੀਂਗਾ, ਸਿਰਫ ਅਸੀਂ ਹਨਾ ਆਪਣੇ ਕਰਕੇ ਦੋਨਾਂ ਨੇ ਅਸੀਂ ਵੀਡੀਓਜ਼ ਡਿਲੀਟ ਕਰਤੀਆਂ ਸੀਗੀਆਂ, ਕਿਉਂਕਿ ਲੋਕਾਂ ਦੇ ਅਸੀਂ ਮੂੰਹ 'ਚ ਆ ਗਏ ਸੀਗੇ। ਮੈਕੂ ਅਨਮੋਲ, ਮੈਕੂ ਅਨਮੋਲ ਹੋਣ ਲੱਗ ਗਈ ਸੀਗੀ। ਕੁਝ ਕੈਂਸਲ ਹੋ ਗਿਆ, ਇਹ ਹੋ ਗਿਆ, ਕੁਝ ਨਹੀਂ ਹੋਇਆ। ਫੈਮਿਲੀ 'ਚ ਕੋਈ ਪ੍ਰੋਬਲਮ ਆ ਗਈ ਸੀਗੀ, ਜਿਸ ਕਰਕੇ ਸਾਨੂੰ ਸਾਰਾ ਕੁਝ ਡਿਲੀਟ ਕਰਨਾ ਪਿਆ, ਹਨਾ ਵੀ? ਸਹੀ ਗੱਲ ਹੈ ਨਾ? ਤੂੰ ਭਾਜੀ ਨੂੰ ਕਿੰਨਾ ਪਿਆਰ ਕਰਨਾ ਹੈ? ਸਾਰਾ ਪਿਆਰ ਤੇ।
ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਵੀਡੀਓ ਦੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਬੀਤੇ ਕੁਝ ਕੁ ਦਿਨ ਪਹਿਲਾਂ ਆਪਾਂ maku dhilon ਦੀ ਇੱਕ ਵੀਡੀਓ ਸ਼ੇਅਰ ਕੀਤੀ ਸੀ, ਇਸ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਕਿ ਉਹਨੇ ਆਪਣੇ ਹੋਣ ਵਾਲੇ ਹਸਬੈਂਡ ਅਨਮੋਲ ਦੀਆਂ ਕੁਝ ਕੁ ਫੋਟੋਆਂ ਡਿਲੀਟ ਕਰ ਦਿੱਤੀਆਂ ਨੇ ਤੇ ਉਸ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਵੀ ਦੱਸਿਆ ਸੀ ਕਿ ਇਹਨਾਂ ਨੇ ਇੱਕ ਦੂਜੇ ਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਕਰ ਦਿੱਤਾ, ਜਿਸ ਨੂੰ ਲੈ ਕੇ ਲੋਕਾਂ ਨੇ ਪੋਸਟਾਂ ਹੇਠਾਂ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਇਹਨਾਂ ਦਾ ਬ੍ਰੇਕਅਪ ਹੋ ਗਿਆ। ਤੇ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ maku dhilon ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਕੁਝ ਕੁ ਪੋਸਟਾਂ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ maku dhilon ਲਿਖਦੀ ਪਈ ਹੈ ਕਿ ਸਾਡਾ ਬ੍ਰੇਕਅਪ ਨਹੀਂ ਹੋਇਆ ਤੇ ਨਾ ਹੀ ਸਾਡੀ ਮੈਰਿਜ ਕੈਂਸਲ ਹੋਈ ਆ। ਤੇ ਉਹਨੇ ਇਹ ਵੀ ਕਿਹਾ ਕਿ ਪਲੀਜ਼ ਐਵੇਂ ਦੀਆਂ ਫੇਕ ਨਿਊਜ਼ ਵਾਇਰਲ ਨਾ ਕਰਿਆ ਕਰੋ ਤੇ ਕਿਹਾ ਕਿ ਅਸੀਂ ਸਿਰਫ ਪੋਸਟਾਂ ਹੀ ਹਾਈਡ ਕੀਤੀਆਂ ਨੇ। ਤੇ ਉਹਨੇ ਇਹ ਵੀ ਕਿਹਾ ਕਿ ਬ੍ਰੇਕਅਪ ਕਰਨਾ ਕੋਈ ਸੌਖਾ ਨਹੀਂ, ਬਾਕੀ ਕੁਝ ਕੁ ਕੁੱਤੇ ਲੋਕਾਂ ਕਰਕੇ ਅਸੀਂ ਪੋਸਟਾਂ ਨੂੰ ਹਾਈਡ ਕੀਤਾ। ਤੇ ਨਾਲ ਹੀ ਨੀਚੇ ਆਪਣੇ ਹੋਣ ਵਾਲੇ ਹਸਬੈਂਡ ਨੂੰ ਇਹ ਸਟੋਰੀ ਮੈਂਸ਼ਨ ਵੀ ਕੀਤੀ ਹੈ। ਤੇ ਨਾਲ ਦੀ ਨਾਲ maku dhilon ਨੇ ਇੱਕ ਹੋਰ ਸਟੋਰੀ ਸਾਂਝੀ ਕੀਤੀ ਹੈ, ਜਿਸ ਵਿੱਚ ਉਸਨੇ ਲਿਖਿਆ ਕਿ ਜਲਦੀ ਹੀ ਸਾਰਿਆਂ ਨੂੰ ਸਰਪ੍ਰਾਈਜ਼ ਦੇਵਾਂਗੇ। ਤੇ ਇਹ ਸਟੋਰੀ ਤੋਂ maku dhilon ਨੇ ਇਹ ਤਾਂ ਕਨਫਰਮ ਕਰ ਦਿੱਤਾ ਕਿ ਸਾਡੇ ਵਿੱਚ ਕੋਈ ਬ੍ਰੇਕਅਪ ਨਹੀਂ ਹੋਇਆ, ਪਰ ਹੋ ਸਕਦਾ ਕਿ ਕੁਝ ਕੁ ਲੋਕਾਂ ਕਰਕੇ ਉਹਨਾਂ ਨੇ ਆਪਣੀਆਂ ਇਹ ਸਾਰੀਆਂ ਪੋਸਟਾਂ ਹਾਈਡ ਕਰ ਦਿੱਤੀਆਂ ਨੇ। ਤੇ ਬਾਕੀ maku dhilon ਦਾ ਕਹਿਣਾ ਕਿ ਸਾਡੇ ਵਿੱਚ ਅਜਿਹਾ ਕੁਝ ਨਹੀਂ ਹੋਇਆ ਤੇ ਕਿਹਾ ਕਿ ਜਲਦੀ ਹੀ ਅਸੀਂ ਸਾਰਿਆਂ ਨੂੰ ਸਰਪ੍ਰਾਈਜ਼ ਦੇਵਾਂਗੇ। ਤੇ ਨਾਲ ਹੀ ਲੋਕਾਂ ਦੁਆਰਾ ਇਹਨਾਂ ਦੀ ਜੋੜੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਤੇ ਤੁਸੀਂ ਵੀ ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।